ਲੋਹੜੀ ਨੂੰ ਅੱਗ ਲਾਉਣ ਲੱਗੇ ਆਂ। ਲੱਗ ਗਈ ਲੋਹੜੀ ਨੂੰ ਅੱਗ ਹੁਣ।
ਸਾਰਿਆਂ ਨੂੰ ਪਿਆਰਾ ਵੇ, ਵੇ ਸੀਰਾ ਰੱਖਿਆ ਸੀ ਨਾ ਤੂੰ ਤਾਂ ਸਾਰਿਆਂ ਨੂੰ ਪਿਆਰਾ ਵੇ, ਵੇ ਸੀਰਾ ਰੱਖਿਆ ਸੀ ਨਾ ਤੂੰ ਦੀ ਲੌਂਗ ਲਿਆ ਦੇ ਵੇ ਮੁੰਡਿਆ ਸਾਧਾਂ ਦਿਆ, ਸਾਨੂੰ ਹਰੀ ਹਰੀ ਲੌਂਗ ਲਿਆ ਦੇ।
ਸਾਨੂੰ ਵਿਛੜੇ ਜੇ ਮਾਪੇ ਮਿਲਾ ਦੇ ਵੇ ਮੁੰਡਿਆ ਸਾਧਾਂ ਦਿਆ ਸਾਨੂੰ।
ਵਾਹਿਗੁਰੂ ਕਰੇ ਸਾਰਿਆਂ ਵਾਸਤੇ ਲੋਹੜੀ ਹੱਸਦੀ ਵਸਦੀ ਤੇ ਸਾਰਿਆਂ ਲਈ ਸੁੱਖ ਭਰੀ ਲੋਹੜੀ ਆਵੇ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਸਾਡੇ ਸਾਰੇ ਪਰਿਵਾਰ ਵੱਲੋਂ।
ਗਿੱਧਾ ਨੀ ਪਾਉਣਾ ਨੀ, ਵੀਰ ਤਾਂ ਮੇਰਾ ਖੜਦਾ ਅੱਖੀਆਂ, ਵੀਰ ਤਾਂ ਮੇਰਾ ਖੜਦਾ ਅੱਖੀਆਂ, ਝਿੜਕਾਂ ਦੇਊ ਪਰਾਹੁਣਾ ਇਸ ਜਵਾਨੀ ਨੇ, ਰੋਜ਼ ਰੋਜ਼ ਨੀ ਆਉਣਾ ਨੀ ਇਸ ਜਵਾਨੀ ਨੇ, ਵਾਰ ਵਾਰ ਨੀ ਆਉਣਾ ਇਸ ਜਵਾਨੀ ਨੇ, ਵਾਰ ਵਾਰ ਨੀ ਆਉਣਾ ਨੀ ਇਸ
ਮਾਪਿਆਂ ਦੇ ਘਰ ਰਿਹਾ ਮੈਂ ਲਾਡਲਾ, ਦੋ ਦੋ ਵਾਰੀ ਨਹਾਉਂਦਾ। ਨੀ ਟੈਰੀਕੋਟ ਦਾ ਪਾਵਾਂ ਕੁੜਤਾ, ਨੀ ਟੈਰੀਕੋਟ ਦਾ ਪਾਵਾਂ ਕੁੜਤਾ, ਕੋਟ ਬਜ਼ਾਰੋਂ ਲਿਆਉਂਦਾ। ਨੀ ਵਿੱਚ ਵੰਝਲੀ ਦੇ ਗੀਤ ਹੀਰ ਦੇ ਗਾਉਂਦਾ, ਮੈਂ ਵਿੱਚ ਵੰਝਲੀ ਗੀਤ ਹੀਰ ਦੇ ਗਾਉਂਦਾ, ਮੈਂ ਵਿੱਚ ਵੰਝਲੀ ਦੇ ਗੀਤ ਹੀਰ ਦੇ ਗਾਉਂਦਾ।
ਮਾਂ ਮੇਰੀ ਨੂੰ ਲੱਗਦੇ ਟੀਕੇ, ਮੈਨੂੰ ਲੱਗਦਾ ਡਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਮੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਮੇਰੀ ਸੂਈ ਪੁਰਾਣੀ।
ਡਾਕਟਰ ਪੁੱਤ ਬਥੇਰੇ, ਮੈਂ ਡਾਕਟਰ ਦੇ ਘਰ ਨਹਾਵਾਂ ਧੋਵਾਂ, ਨੀ ਡਾਕਟਰ ਦੇ ਘਰ ਨਹਾਵਾਂ ਧੋਵਾਂ, ਹੱਥਾਂ ਨੂੰ ਲਾਵਾਂ ਮਹਿੰਦੀ, ਨੀ ਘਰ ਡਾਕਟਰ ਦੇ ਸਦਾ ਜਵਾਨੀ ਰਹਿੰਦੀ, ਨੀ ਘਰ ਡਾਕਟਰ ਦੇ ਸਦਾ ਜਵਾਨੀ ਰਹਿੰਦੀ, ਨੀ ਘਰ ਡਾਕਟਰ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਇਹ ਭੈਣ ਭਰਾਵਾਂ ਦੀ ਲੋਹੜੀ, ਦਿਲਾਂ ਦਿਆਂ ਚਾਵਾਂ ਦੀ ਲੋਹੜੀ। ਇਹ ਭੈਣ ਭਰਾ